ਮੈਨੂੰ ਇਨਸਾਫ ਚਾਹੀਦਾ ਜੀ। ਮੇਰੇ ਨਾਲ ਧੱਕਾ ਕੀਤਾ ਹਸਪੀਟਲ ਵਾਲਿਆਂ ਨੇ, ਫੋਰਟਿਸ ਹਸਪੀਟਲ ਨੇ ਧੱਕਾ ਕੀਤਾ। ਸਾਢੇ ਅੱਠ ਵਜੇ ਦਾ ਬੱਚਾ ਮੇਰਾ ਖੜਿਆ, ਸ਼ਾਮ ਨੂੰ ਸਾਢੇ ਪੰਜ ਵਜੇ ਮੈਨੂੰ ਮੁਰਦਾ ਕਰਾਰ ਕਰਕੇ ਦੇ ਦਿੱਤਾ, ਜਿਹਦਾ ਰੰਗ ਵੀ ਨੀਲਾ ਪੈ ਗਿਆ ਸੀ। ਪਤਾ ਨਹੀਂ ਉਹਨਾਂ ਡਾਕਟਰਾਂ ਦੀ ਅਣਗਹਿਲੀ ਕੀ ਅਣਗਹਿਲੀ ਕੀਤੀ ਹੈ ਜਾਂ ਉਹ ਸਿਆਸਤ ਦੀ ਭੇਟ ਚੜ ਗਿਆ, ਮੈਨੂੰ ਕੁਝ ਨਹੀਂ ਪਤਾ। ਮੈਂ ਤਾਂ ਅੱਗੇ ਹੀ ਮਰਿਆ ਸੀ, ਮੈਨੂੰ ਹੋਰ ਮਾਰ ਦਿੱਤਾ ਗਿਆ ਜੀ।
ਪਹਿਲਾਂ ਥੋੜਾ ਦੱਸ ਸਕਦੇ ਹੋ ਕਿ ਹੋਇਆ ਕੀ ਸੀ, ਡਾਕਟਰਾਂ ਨੇ ਕੀ ਕਿਹਾ ਤੇ ਬਾਅਦ ਚੋਂ ਕੀ ਗੱਲ ਹੋਈ?
ਡਾਕਟਰਾਂ ਨੇ ਇਹ ਗੱਲ ਕਹੀ ਸੀ, ਅੱਧੇ ਘੰਟੇ ਦਾ ਸਾਰਾ ਆਪਰੇਟ ਆ ਜੀ, ਤੇ ਅੱਧੇ ਘੰਟੇ ਦੀ ਮੋ- ਮੋਢੇ ਦੀ ਮਰੀ ਸਰਜਰੀ ਸੀਗੀ ਤੇ ਅੱਧੇ ਘੰਟੇ 'ਚ ਇਹ ਆਪਰੇਟ ਕਰਕੇ ਤੇ ਤੁਹਾਨੂੰ ਦੇ ਦੇਣਾ ਹੈ।
ਤੇ ਡਾਕਟਰਾਂ ਨੇ ਦੱਸਿਆ ਕਿ ਕਾਰਨ ਕੀ ਰਿਹਾ ਅੱਧੇ ਘੰਟੇ ਵਿੱਚ ਕਿਉਂ?
ਤੁਹਾਨੂੰ ਕੁਝ ਵੀ ਨਹੀਂ ਦੱਸਿਆ ਜੀ ਉਹਨਾਂ ਸਾਨੂੰ। ਸਾਢੇ ਸ਼ਾਮ ਪੰਜ ਵਜੇ ਜਾ ਕੇ ਇਹ ਦੱਸਿਆ ਵੀ ਇਹਨੂੰ ਹਾਰਟ ਅਟੈਕ ਹੋ ਗਿਆ ਜੀ, ਬਸ ਇਹੀ ਗੱਲ ਦੱਸ ਦਿੱਤੀ ਹੈ।
ਸੋ ਤੁਹਾਨੂੰ ਲੱਗਦਾ ਕਿ ਹਾਰਟ ਅਟੈਕ ਹੋਇਆ ਹੋਏਗਾ?
ਨਹੀਂ, ਹਾਰਟ ਅਟੈਕ ਨਹੀਂ, ਉਹਦੀ ਬੋਡੀ ਦਾ ਰੰਗ ਕਿਉਂ ਪੀਣਾ ਨੀਲਾ ਪਿਆ? ਦੱਸੋ, ਹਾਰਟ ਅਟੈਕ ਹੁੰਦਾ? ਐਡਾ ਜਵਾਨ ਯੋਧਾ ਆਪ ਚੱਲ ਕੇ ਹੋ ਗਿਆ, ਮੈਂ ਉਹਦੇ ਨਾਲ ਗਿਆ, ਅੰਦਰ ਤੁਰ ਕੇ ਹੋ ਗਿਆ, ਚੰਗਾ ਭਲਾ, ਕੋਈ ਪ੍ਰੋਬਲਮ ਹੋਰ ਹੈ ਹੀ ਨਹੀਂ ਸੀ।
ਤੁਸੀਂ ਜਦੋਂ ਉੱਥੋਂ ਦੀ ਅਹ, ਹੰਗਾਮਾ ਹੋਇਆ, ਉਸ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਸੀਗੇ ਉਹਨਾਂ ਦੇ ਸਾਥੀ, ਘੁੰਮਣ ਜੀ ਦੇ ਦੋਸਤ ਸੀਗੇ, ਉਹਨਾਂ ਨੇ ਹੰਗਾਮਾ ਕੀਤਾ ਹੁੰਦਾ ਨਾ ਕਿ ਉਹਨਾਂ ਨੇ ਕਿਹਾ ਕਿ ਇਦਾਂ ਕਿਉਂ ਹੋਇਆ, ਫਿਰ ਉਸ ਤੋਂ ਬਾਅਦ ਪੋਸਟਮਾਰਟਮ ਜਾਂ ਨਹੀਂ ਕਰਵਾਇਆ ਤੇ
ਮੈਨੂੰ ਮੈਂ ਹੋਸ਼ ਹੀ ਨਹੀਂ ਰਹੀ। ਮੇਰਾ ਪਹਿਲਾਂ ਮੇਰੇ ਮਿਸਿਸ ਦੀ ਡੈਥ ਹੋ ਗਈ, ਫਿਰ ਮੇਰੇ ਬੇਟੇ ਦੀ ਡੈਥ ਹੋ ਗਈ, ਮੇਰੇ ਮਾਂ-ਬਾਪ ਦੀ ਡੈਥ ਹੋ ਗਈ। ਮੇਰੇ ਕੋਲ ਇਹੋ ਇਕੱਲਾ ਸਹਾਰਾ ਸੀ, ਇਹ ਵੀ ਚਲਾ ਗਿਆ। ਮੈਂ ਦੱਸੋ ਕਦੇ ਸਿਰ ਤੇ ਖਲੋਤਾ, ਮੈਂ ਕੀ ਗੱਲ ਕਰਦਾ?
ਤਾਂ ਹੁਣ ਕੀ ਲੱਗਦਾ ਕਿ ਇਨਸਾਫ ਮਿਲੇਗਾ?
ਨਹੀਂ, ਇਨਸਾਫ ਮੈਨੂੰ ਚਾਹੀਦਾ ਜੀ। ਇਨਸਾਫ ਤੁਹਾਂ ਦਵਾਣਾ, ਇਨਸਾਫ ਦਓ ਦਓ ਜਿੱਦਾਂ ਵੀ।
ਇਹ ਲਿਖਿਤ ਲਿਖਿਤ ਸ਼ਿਕਾਇਤ ਦਿੱਤੀ ਹੈ ਕਿਸੇ ਥਾਣੇ ਵਗੈਰਾ 'ਚ ਕਿਤੇ?
ਸ਼ਿਕਾਇਤ ਹੋ ਗਈ ਹੈ ਜੀ, ਸ਼ਿਕਾਇਤ ਕੀਤੀ ਹੈ ਬਕਾਇਦਾ।
ਅੰਮ੍ਰਿਤਸਰ ਕੀਤੀ ਹੋਈ ਹੈ?
ਅੰਮ੍ਰਿਤਸਰ ਸੀਪੀ ਨੂੰ ਵੀ ਦਿੱਤੀ ਹੈ ਐਪਲੀਕੇਸ਼ਨ, ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਦੇ ਦਿੱਤੀ ਹੈ।